ਸਤਿ ਸ਼੍ਰੀ ਅਕਾਲ ਜੀ, ਆਪ ਵੇਖ ਰਹੇ GH news India. ਸੋ ਅੱਜ ਅਸੀਂ ਪਹੁੰਚੇ ਹਾਂ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਦਾਬਾਂਵਾਲੀ ਖੁਰਦ ਵਿਖੇ। ਸੋ ਇੱਥੇ ਸਾਡੇ ਨਾਲ ਮੌਜੂਦ ਨੇ ਪਿੰਡ ਦੇ ਸਰਪੰਚ ਸਾਹਿਬਾਨ ਸਾ- ਸਰਦਾਰ ਸੁਰਜਨ ਸਿੰਘ ਜੀ ਮੰਡ। ਸੋ ਇਹਨਾਂ ਨਾਲ ਗੱਲਬਾਤ ਕਰਾਂਗੇ ਵਿਕਾਸ ਕਾਰਜਾਂ ਨੂੰ ਲੈ ਕੇ, ਕਿਹੜੇ ਪਿੰਡ ਦੇ ਵਿਕਾਸ ਕਾਰਜ ਹੋਣ ਵਾਲੇ ਨੇ ਔਰ ਕਿਹੜੇ ਪਿਛਲੀ ਪੰਚਾਇਤ ਵੱਲੋਂ ਅਧੂਰੇ ਰਹਿ ਚੁੱਕੇ ਸੀ। ਸੋ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਾਹਿਬ ਜੀ।
ਸਭ ਤੋਂ ਪਹਿਲਾਂ ਜੀ ਤੁਹਾਡੇ ਚੈਨਲ ਦੇ ਮਾਧਿਅਮ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਨਗਰ ਮੇਰੇ ਪਿੰਡ 'ਚ ਆਏ ਹੋ, ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ।
ਸਰ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ 'ਤੇ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਦੇਖੋ ਜੀ, ਪਿੰਡ ਦੇ ਵਿਕਾਸ ਲੋਕਾਂ ਨੇ ਜਿਹੜਾ ਮੌਕਾ ਦਿੱਤਾ ਵਾ, ਇਹ ਲੋਕ ਬੰਦੇ ਦੀ ਕੁਆਲਿਟੀ ਦੇਖਦੇ ਆ ਅਤੇ ਸੋ ਪਿੰਡ ਦੇ ਜਿਹੜਾ ਸਾਨੂੰ ਮੌਕਾ ਦਿੱਤਾ ਸੇਵਾ ਦਾ, ਜਿਹੜਾ ਸਰਬਸੰਮਤੀ ਨਾਲ ਸਰਪੰਚ ਬਣਾਇਆ, ਅਸੀਂ ਉਹਨਾਂ ਦੇ ਜਿਹੜੇ ਆ ਜਿਹੜਾ ਉਹਨਾਂ ਨੇ ਮਤਲਬ ਜਿਹੜਾ ਇਹ ਸੇਵਾ ਦਾ ਮੌਕਾ ਦਿੱਤਾ, ਅਸੀਂ ਉਹਨਾਂ ਦੇ ਪੂਰਾ ਖਰੇ ਉਤਰਾਂਗੇ। ਔਰ ਜਿਹੜੇ ਪਿੰਡ ਦੇ ਜਿਹੜੇ ਵਿਕਾਸ ਆ, ਜਿਹੜੇ ਪਹਿਲੀ ਸਰਕਾਰ ਨਹੀਂ ਕਰਾ ਸਕੀ ਔਰ ਉਹ ਜਿਹੜੇ ਅਧੂਰੇ ਰਹਿ ਗਏ ਆ, ਉਹ ਵੀ ਕਰਾਵਾਂਗੇ। ਬਾਕੀ ਜਿਹੜੀ ਸਰਕਾਰ ਸਾਡੇ ਨਾਲ ਸਾਡਾ ਸਹਿਯੋਗ ਦੇ ਰਹੀ ਆ ਔਰ ਅਸੀਂ ਵਿਕਾਸ ਜਿਹੜਾ ਵਾ ਉਹ ਪੂਰਾ ਕਰਾਵਾਂਗੇ ਜੀ।
ਸੋ ਅ, ਗੱਲ ਕਰੀਏ ਨੌਜਵਾਨਾਂ ਦੀ ਸਰ, ਇਲੈਕਸ਼ਨ ਦੇ ਵਿੱਚ ਵੀ ਨੌਜਵਾਨਾਂ ਦਾ ਅਹਿਮ ਰੋਲ ਦਾ ਹੁੰਦਾ। ਸੋ ਤੁਹਾਡੇ ਪਿੰਡ ਦੇ ਵਿੱਚ ਵੀ ਕਾਫੀ ਜਿਹੜੇ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਦੇਖੋ ਜੀ, ਨੌ ਨੌਜਵਾਨ ਸਾਡੀ ਰੀੜ੍ਹ ਦੀ ਹੱਡੀ ਹੈ ਜੀ। ਨੌਜਵਾਨ ਨੌਜਵਾਨਾਂ ਦੇ ਪ੍ਰਤੀ ਸਾਡੀ ਸਰਕਾਰ ਬਹੁਤ ਜ਼ਿਆਦਾ ਸੰਜੀਦਾ ਔਰ ਬਹੁਤ ਜ਼ਿਆਦਾ ਸੋਚ ਰਹੀ ਆ। ਸਾਡੇ ਨੌਜਵਾਨਾਂ ਪ੍ਰਤੀ ਕਾਫੀ ਨੌਕਰੀਆਂ ਜਿਹੜੀਆਂ ਨੇ ਸਾਡੀ ਸਰਕਾਰ ਨੇ ਦਿੱਤੀਆਂ ਹੋਈਆਂ ਔਰ ਅੱਗੇ ਵੀ ਉਪਰਾਲੇ ਸਾਡੀ ਸਰਕਾਰ ਕਰ ਰਹੀ ਹੈ ਜੀ ਨੌਜਵਾਨਾਂ ਵਾਸਤੇ। ਅਤੇ ਉਸ ਤੋਂ ਬਾਅਦ ਸਾਡੇ ਜੋ ਪਿੰਡ ਦੇ ਵਿੱਚ ਜਿਹੜੇ ਜਿਹੜੇ ਸਾਡੇ ਨੌਜਵਾਨ, ਉਹਨਾਂ ਦੀ ਜਿਹੜੀ ਆ ਫਿਜੀ ਫਿਟਨੈਸ ਫਿਜ਼ੀਕਲ ਜਿਹੜੇ ਆ, ਅਸੀਂ ਜਿੰਮ ਵਗੈਰਾ ਪਿੰਡ 'ਚ ਬਣ ਬਣਾ ਰਹੇ ਹਾਂ ਜੀ। ਔਰ ਹੋਰ ਵੀ ਜਿਹੜੇ ਇਹਨਾਂ ਦੇ ਜਿਹੜੇ ਕੋਈ ਪਲੇਅ ਗਰਾਊਂਡ ਵਗੈਰਾ ਕੋਸ਼ਿਸ਼ ਕਰ ਕੋਸ਼ਿਸ਼ ਕਰ ਕਰ ਰਹੇ ਹਾਂ ਜੀ ਨੌਜਵਾਨ ਪੀੜ੍ਹੀ ਵਾਸਤੇ। ਅਤੇ ਸਾਡਾ ਬੜਾ ਸਹਿਯੋਗ ਹੈ ਜੀ ਨੌਜਵਾਨ ਪੀੜ੍ਹੀ ਲਈ। ਸਾਡੀ ਜਿਹੜੀ ਨੌਜਵਾਨੀ ਅਤੇ ਸਰਕਾਰ ਸਾਡੀ ਜਿਹੜੀ ਆ ਉਹ ਬੜਾ ਧਿਆਨ ਦੇ ਰਹੀ ਹੈ ਜੀ।
ਅ, ਸਰ, ਮਨਰੇਗਾ ਦੀ ਗੱਲ ਕਰੀਏ, ਤੁਸੀਂ ਆਮ ਸੁਣਿਆ ਹੋਵੇਗਾ ਸੋਸ਼ਲ ਮੀਡੀਆ, ਟੀ ਵੀ ਚੈਨਲਾਂ 'ਤੇ ਕਿ ਜਿਹੜੇ ਯੋਗ ਲੋਕ ਹੁੰਦੇ ਨੇ, ਜਿਨ੍ਹਾਂ ਨੂੰ ਕੰਮ ਚਾਹੀਦਾ ਹੁੰਦਾ, ਗਰੀਬ ਤਬਕੇ ਨਾਲ ਸੰਬੰਧਿਤ ਜਿਨ੍ਹਾਂ ਨੂੰ ਰੁਜ਼ਗਾਰ ਚਾਹੀਦਾ ਹੁੰਦਾ ਪਿੰਡ ਦੇ ਵਿੱਚ, ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ। ਸੋ ਕਿਤੇ ਨਾ ਕਿਤੇ ਨਜਾਇਜ਼ ਨਾਮ ਪਾਏ ਜਾਂਦੇ ਨੇ, ਸੋ ਉਹਨਾਂ ਦੇ ਅਕਾਊਂਟਾਂ 'ਚ ਸਿੱਧੇ ਪੈਸੇ ਚਲੇ ਜਾਂਦੇ ਨੇ। ਕੀ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਵੇ?
ਨਹੀਂ ਜੀ, ਵੇਖੋ, ਹੋ ਸਕਦਾ ਬਾਹਰ ਦੇ ਪਿੰਡਾਂ, ਪਰ ਮੈਂ ਆਪਣੇ ਪਿੰਡ ਦੇ ਵਿੱਚ ਮੈਂ ਜਿਨ੍ਹਾਂ ਦਾ ਜਿਨ੍ਹਾਂ ਨੂੰ ਹੱਕ ਬਣਦਾ ਵਾ, ਅਸੀਂ ਉਹਨਾਂ ਦਾ ਉਹਨਾਂ ਨੂੰ ਹੱਕ ਦੇ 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 ਰਹੇ ਹਾਂ ਜੀ। ਔਰ ਜਿਹੜੇ ਲੋੜਵੰਦ ਬੰਦੇ ਨੇ ਔਰ ਉਹਨਾਂ ਦੇ ਹੀ ਨਾਂ ਪਾ ਰਹੇ ਪਾ ਰਹੇ ਹਾਂ ਜੀ ਅਤੇ ਉਹਨਾਂ ਦੇ ਲੇਬਰ ਅਕਾਊਂਟ ਨੇ ਸਾਰੇ।
ਸਰ, ਐਜੂਕੇਸ਼ਨ ਦੀ ਗੱਲ ਕਰੀਏ, ਆਪਣੇ ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਤੁਹਾਨੂੰ ਲੱਗਦਾ ਇੱਥੇ ਕੋਈ ਸਟਾਫ ਦੀ ਕਮੀ ਹੈ ਜਾਂ ਸਕੂਲ ਅਪਗ੍ਰੇਡ ਹੋਣ ਦੀ ਲੋੜ ਹੈਗੀ?
ਦੇਖੋ ਜੀ, ਮੇਰੇ ਪਿੰਡ ਮੇਰਾ ਪਿੰਡ ਛੋਟਾ ਹੋਣ ਦੇ ਕਾਰਨ ਮੇਰਾ ਪਿੰਡ ਸਕੂਲ ਐਲੀਮੈਂਟਰੀ ਸਕੂਲ ਹੈ ਜੀ ਔਰ ਵਧੀਆ ਸਟਾਫ ਹੈ ਜੀ। ਇੱਥੇ ਜਿਹੜੇ ਹੈੱਡ ਟੀਚਰ ਹੈ ਜੀ ਰਿਸ਼ਪਾਲ ਰਿਸ਼ਪਾਲ ਕੁਮਾਰ ਜੀ, ਉਹ ਬਹੁਤ ਚੰਗੇ ਆ ਜੀ, ਵਧੀਆ ਮੇਰੇ ਸਕੂਲ ਦੇ, ਮੇਰੇ ਪਿੰਡ ਦੇ ਪਿੰਡ ਦੇ ਬੱਚਿਆਂ ਨੂੰ ਕੋਆਪਰੇਟ ਕਰ ਰਹੇ ਆ ਜੀ। ਬਹੁਤ ਚੰਗਾ ਉਪਰਾਲਾ ਉਹਨਾਂ ਦਾ, ਉਹ ਬਹੁਤ ਨਾਈਸ ਬੰਦਾ ਜੀ, ਬਹੁਤ ਵਧੀਆ, ਉਹਨੇ ਸਕੂਲ ਨੂੰ ਬਹੁਤ ਚੰਗਾ ਬਣਾਇਆ ਹੋਇਆ। ਔਰ ਉਪਰੰਤ ਸਾਡੇ ਨਾ ਦਾਬਾਂਵਾਲ ਕਲਾਂ ਜੀ, ਉਹ ਸਾਡਾ ਸਕੂਲ ਜਿਹੜਾ ਵਾ ਉਹਨੂੰ ਲੋੜ ਹੈ ਅਪਗ੍ਰੇਡ ਕਰਾਉਣ ਦੀ, ਕਿਉਂਕਿ ਉਹ ਸੀਨੀਅਰ ਸੈਕੰਡਰੀ ਉਹਨੂੰ ਅਪ ਅਪਗ੍ਰੇਡ ਕਰਾਉਣ।
ਅ, ਸਰ, ਅ, ਰਾਸ਼ਨ ਕਾਰਡਾਂ ਦੀ ਗੱਲ ਕਰੀਏ, ਰਾਸ਼ਨ ਕਾਰਡ ਦੀ ਸਮੱਸਿਆ ਵੀ ਆਮ ਪਿੰਡਾਂ ਦੇ ਵਿੱਚ ਹੁੰਦੀ ਆ। ਪੈਨਸ਼ਨ ਲੈ ਕੇ ਵੀ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਸੱਤੋਂ ਪੰਜ ਹੁੰਦੇ ਆ। ਸੋ ਜਿਹੜੇ ਲੋੜਵੰਦ ਹੁੰਦੇ ਨੇ, ਉਹਨਾਂ ਦੇ ਰਾਸ਼ਨ ਕਾਰਡ ਪਿੰਡਾਂ ਵਿੱਚ ਕਾਫੀ ਨਹੀਂ ਬਣੇ ਹੁੰਦੇ, ਉਹ ਨਜਾਇਜ਼ ਨਾਂ ਜਿਹੜੇ ਰਾਸ਼ਨ ਕਾਰਡ ਨੇ ਉਹ ਰਾਸ਼ਨ ਉਹ ਲੈ ਜਾਂਦੇ ਨੇ। ਸੋ ਤੁਹਾਡੇ ਪਿੰਡ ਦੇ ਵਿੱਚ ਕਿਵੇਂ ਦੇਖਦੇ ਹੋ, ਕੀ ਤੁਹਾਨੂੰ ਲੱਗਦਾ ਕਮੀ?
ਨਹੀਂ, ਥੋੜ੍ਹੀਆਂ ਬਹੁਤੀਆਂ ਕੋਈ ਤਰੁੱਟੀਆਂ ਹੋ ਸਕਦੀਆਂ ਨੇ ਅਤੇ ਬਾਕੀ ਆਪਾਂ ਇਹ ਚੀਜ਼ਾਂ ਜਿਹੜੀ ਰਹਿਣ ਦੇਣੀ, ਬਾਕੀ ਲੋੜਵੰਦ ਨੂੰ ਤਾਂ ਤਕਰੀਬਨ ਲੋ ਲੋੜਵੰਦ ਪਰਿਵਾਰਾਂ ਨੂੰ ਹੀ ਜਾ ਜਾ ਰਿਹਾ ਜੀ, ਕੋਈ ਇੱਦਾਂ ਦੀ ਗੱਲ ਨਹੀਂ ਹੈ। ਅਤੇ
ਤੇ ਤੁਹਾਨੂੰ ਲੱਗਦਾ ਕਿ ਅ, ਕਮੀ ਹੈ ਕੋਈ, ਸਰਕ- ਬਣਨੇ ਚਾਹੀਦੇ ਰਾਸ਼ਨ ਕਾਰਡ ਹੋਰ?
ਹਾਂਜੀ ਹਾਂਜੀ, ਕੁਝ ਥੋੜ੍ਹੇ ਬਹੁਤੇ ਆ, ਬਾਕੀ ਤਾਂ ਕੁਝ ਹੈਗੇ ਨੇ, ਸਰਕਾਰਾਂ ਪਿਛਲੀਆਂ ਜਿਹੜੀਆਂ ਨੇ ਉਹਨਾਂ ਨੇ ਕੁਝ ਨਲਾਇਕੀਆਂ ਕੀਤੀਆਂ ਨੇ। ਬਾਕੀ ਸਾਡੀ ਸਰਕਾਰ ਜਿਹੜੀ ਆ ਬਹੁਤ ਜਲਦੀ ਇਹ ਜਿਹੜੇ ਨਵੇਂ ਰਾਸ਼ਨ ਕਾਰਡ ਜਿਹੜੇ ਆ ਇਹ ਬਣਾ ਬਣਾ ਰਹੀ ਆ।
ਜੀ ਸਰ, ਰਾਸ਼ਨ ਕਾਰਡਾਂ ਦੀ ਗੱਲ ਕੀਤੀ, ਪੰਜਾਬ ਸਰਕਾਰ ਨੇ ਦਸ ਲੱਖ ਤੋਂ ਕਰੀਬ ਪੂਰੇ ਪੰਜਾਬ ਦੇ ਵਿੱਚ ਰਾਸ਼ਨ ਕਾਰਡ ਜਿਹੜੇ ਨਜਾਇਜ਼ ਸੀ ਉਹ ਕੱਟ ਦਿੱਤੇ ਗਏ ਸੀ, ਤਾਂ ਉਹਨੂੰ ਦੁਬਾਰਾ ਜਿਹੜਾ ਫਿਰ ਬਹਾਲ ਕਰ ਦਿੱਤਾ ਗਿਆ। ਕੀ ਤੁਹਾਨੂੰ ਲੱਗਦਾ ਆਪੋਜੀਸ਼ਨ ਦਾ ਜਿਹੜਾ ਉਹ ਦਬਾਅ ਕਰਕੇ ਬਹਾਲ ਕੀਤਾ ਗਿਆ ਕਿ ਜਾਂ ਕੁਝ ਕੀ ਕਾਰਨ?
ਦੇਖੋ ਜੀ, ਉਹ ਤਾਂ ਹੁੰਦਾ ਹੀ ਆ, ਪਰ ਥੋੜ੍ਹਾ ਥੋੜ੍ਹਾ ਬਹੁਤਾ ਆਪੋਜੀਸ਼ਨ ਦਾ ਕਰਕੇ ਤਾਂ ਹੋ ਸਕਦਾ। ਬਾਕੀ ਸਾਡੀ ਸਰਕਾਰ ਜਿਹੜੀ ਆ ਜੀ ਉਹ ਇਸ ਚੀਜ਼ ਵੱਲ ਧਿਆਨ ਦੇ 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 ਰਹੀ ਆ ਜੀ।
ਜੀ ਅ, ਸਰ, ਪੰਜਾਬ ਸਰਕਾਰ ਜਾਂ ਸੈਂਟਰ ਗੌਰਮੈਂਟ ਵੱਲੋਂ ਗਰੀਬ ਲੋਕਾਂ ਨੂੰ ਪਿੰਡ ਦੇ ਵਿੱਚ ਸੁੱਖ ਸਹੂਲਤਾਂ ਜਿਹੜੀਆਂ ਆਉਂਦੀਆਂ ਨੇ, ਸੋ ਉਹ ਪਾਰਟੀਬਾਜ਼ੀ ਧੜੇਬੰਦੀ ਹੋਣ ਕਰਕੇ ਪਿੰਡਾਂ ਦੇ ਵਿੱਚ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ। ਸੋ ਕੀ ਤੁਹਾਨੂੰ ਲੱਗਦਾ, ਕਿਵੇਂ ਤੁਸੀਂ ਇਹ ਉਪਰਾਲਾ ਕਰ ਪਾਓਗੇ?
ਨਹੀਂ, ਦੇਖੋ, ਮੈਂ ਸਰਪੰਚ ਪਿੰਡ ਦਾ ਬਣਿਆ ਜੀ, ਮੈਂ ਤਾਂ ਕੋਈ ਧੜੇਬੰਦੀ ਜਾਂ ਕੋਈ ਇੱਦਾਂ ਦਾ ਪੱਖਪਾਤ ਕੋਈ ਨਹੀਂ ਜੀ, ਨਾ ਕਰਨਾ ਉਹ ਨਾ ਹੀ ਕਰਾਂਗੇ ਜੀ, ਔਰ ਨਾ ਹੀ ਸਾਡੀ ਸਰਕਾਰ ਕਰਦੀ ਹੈ ਜੀ।
ਅ, ਸਰ, ਕਈ ਵਾਰੀ ਪਿੰਡਾਂ ਦੇ ਵਿੱਚ ਇੱਦਾਂ ਹੁੰਦਾ ਕਿ ਝਗੜੇ ਇੰਨੇ ਕੁ ਵੱਧ ਜਾਂਦੇ ਨੇ, ਸੋ ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਨੇ, ਸੋ ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਅਤੇ ਪੈਸਾ ਵੀ ਬਰਬਾਦ ਹੁੰਦਾ। ਕੀ ਇੱਕ ਸਰਪੰਚ ਹੋਣ ਦੇ ਨਾਤੇ ਕੀ ਫਰਜ਼ ਹੁੰਦਾ ਸਰਪੰਚ ਦਾ, ਕਿਵੇਂ ਦੇਖਦੇ?
ਦੇਖੋ, ਸਰਪੰਚ ਲੋਕ ਚੁਣਦੇ ਇਸੇ ਕਰਕੇ ਆ, ਪੜ੍ਹਿਆ ਲਿਖਿਆ ਸੂਝਵਾਨ ਇਨਸਾਨ ਵੀ ਜਿਹੜੇ ਹਾਂ ਕੋਈ ਕੋਈ ਸਿਰੋਂ ਪਾਣੀ ਲੰਘ ਜਾਏ, ਜਿਹੜਾ ਕੋਈ ਫੈਸਲਾ ਜਿਹੜਾ ਥਾਣੇ ਕਚਹਿਰੀਆਂ ਜਾਂਦਾ ਵਾ, ਬਾਕੀ ਤਕਰੀਬਨ ਹੀ ਪਿੰਡ ਦੇ ਵਿੱਚ ਹੀ ਆਪਾਂ ਤਾਂ ਸਾਰਾ ਕੁਝ ਨਿਬੇ ਨਿਬੇੜਦੇ ਆ ਜੀ।
ਸਰ, ਹੁਣ ਕਿਹੜਾ ਲੋੜੀਂਦਾ ਕੰਮ ਆ ਜਿਹੜਾ ਪਹਿਲ ਦੇ ਆਧਾਰ 'ਤੇ ਪਿੰਡ ਦੇ ਵਿੱਚ ਜਿਹੜਾ ਉਹ ਕੀਤਾ ਜਾਣਾ ਵਾ? ਕੀ ਤੁਹਾਨੂੰ ਲੱਗਦਾ ਹੈ ਤੁਹਾਡੇ ਪਿੰਡ ਦੇ ਵਿੱਚ ਜਿਹੜਾ ਡਿਸਪੈਂਸਰੀ ਵਗੈਰਾ ਜਾਂ ਮੁਹੱਲਾ ਕਲੀਨਿਕ ਜਿਹੜਾ ਪੰਜਾਬ ਸਰਕਾਰ ਨੇ, ਚੱਲ ਤੁਹਾਡੇ ਪਿੰਡ 'ਚ ਕੋਈ ਹੈ ਇਹੋ ਜਿਹੀ ਸਹੂਲਤ, ਜਾਂ ਬਜ਼ੁਰਗਾਂ ਦੇ ਬਹਿਣ ਹੋਣ ਪਾਰਕਿੰਗ ਹੋਵੇ, ਜਾਂ ਇਹ ਤੋਂ ਇਲਾਵਾ ਕੋਈ ਹੋਰ ਕੋਈ ਮੇਜਰ ਕੰਮ ਜਿਹੜਾ ਹੋਣ ਵਾਲਾ, ਕਿਹੜਾ ਕੰਮ?
ਇਹ ਦੇਖੋ ਜੀ, ਸਾਡੇ ਡਿਸਪੈਂਸਰੀ ਅਪਗ੍ਰੇਡ ਹੈ ਜੀ ਦਾਬਾਂਵਾਲਾ ਕਲਾਂ ਦੇ ਵਿੱਚ ਔਰ ਬਹੁਤ ਜਲਦ ਬਣਦੀ ਬਣਨੀ ਹੈ ਜੀ ਉਹ।
ਉਹ ਖੇਡ ਦੇ ਮੈਦਾਨ ਦੀ ਗੱਲ ਕੀਤੀ ਹੈ, ਕੀ ਖੇਡ ਦਾ ਮੈਦਾਨ ਇੱਥੇ ਸਟੇਡੀਅਮ ਵਗੈਰਾ ਹੈਗਾ?
ਖੇਡ ਦਾ ਮੈਦਾਨ ਸਾਡੇ ਸਟੇਡੀਅਮ ਨਹੀਂ ਜੀ ਹੈਗਾ, ਉਹ ਕੋਈ ਜਗ੍ਹਾ ਸਾਡੇ ਕੋਲ ਪੰਚਾਇਤ ਦੀ ਨਹੀਂ ਹੈਗੀ।
ਜੀ। ਅ- ਛੱਪੜ ਦੀ ਤੁਸੀਂ ਗੱਲ ਕੀਤੀ ਹੈ ਕਿ ਜਲਦੀ ਛੱਪੜ ਦਾ ਜਿਹੜਾ ਕੰਮ ਜਿਹੜਾ ਪਹਿਲ ਦੇ ਆਧਾਰ 'ਤੇ ਕੀਤਾ ਜਾਵੇਗਾ, ਕੀ ਤੁਹਾਨੂੰ ਲੱਗਦਾ ਕੀ ਕਾਰਨ?
ਦੇਖੋ, ਛੱਪੜ ਕਾਫੀ ਸਰਕਾਰਾਂ ਸਾਡੇ ਪਿੰਡੋਂ ਇਸ ਇਹ ਹੋਈਆਂ ਨੇ, ਸੱਤਰ ਸਾਲ ਹੋ ਗਏ ਆ, ਪਰ ਸਾਡੇ ਪਿੰਡ ਦਾ ਛੱਪੜ ਜਿਹੜਾ ਇਹ ਇਸੇ ਤਰ੍ਹਾਂ ਹੀ ਆ। ਹੁਣ ਸਾਡੀ ਕੋਸ਼ਿਸ਼ ਹੈ ਕਿ ਆਪਾਂ ਇਹ ਛੱਪੜ ਨੂੰ ਜਿਹੜਾ ਵਾ ਇਹਦਾ ਟਰੀਟਮੈਂਟ ਪਲਾਂਟ ਜਿਹੜਾ ਵਾ ਵਧੀਆ ਕਰਕੇ ਇਹਦਾ ਕਰੀਏ ਜੀ, ਇਹਦਾ ਇਹਨੂੰ ਥਾਪੜ ਮਾਡਲ ਦੇ ਵਿੱਚ ਅਤੇ ਇਹਨੂੰ ਬਣਾਉਣਾ ਜੀ ਆਪਾਂ।
ਜੀ। ਪੰਜਾਬ ਸਰਕਾਰ ਵੱਲੋਂ ਜਾਂ ਸੈਂਟਰ ਗੌਰਮੈਂਟ ਵੱਲੋਂ ਜਿਹੜੇ ਕੱਚੇ ਮਕਾਨਾਂ ਦੀਆਂ ਸੱਤ ਜਿਹੜੀਆਂ ਸੱਤਾਂ ਪੈਣੀਆਂ, ਘਰ ਬਣ ਰਹੇ ਨੇ, ਸੋ ਕਿਤੇ ਫਲੱਸਾਂ ਦੀਆਂ ਵੀ ਕਿਤੇ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਇਹ ਗਰੀਬ ਪਰਿਵਾਰ ਨੇ ਜਿਹੜੇ ਉਹ ਕੱਚੇ ਕੋਠਿਆਂ ਦੇ ਜਿਹੜੇ ਕੋਈ ਚੈੱਕ ਵਗੈਰਾ ਜਿਹੜੇ ਆਏ ਨੇ?
ਨਹੀਂ ਜੀ, ਅਸੀਂ ਕਰ ਰਹੇ ਹਾਂ ਜੀ। ਅਸੀਂ ਕਾਫੀ ਆਪਣੇ ਮੇਰੇ ਪਿੰਡ ਬੰਨ ਬੰਨ ਵਾਲੇ ਨੇ ਘਰ ਕੱਚੇ ਜਿਹੜੇ, ਅਤੇ ਅਸੀਂ ਉਹਨਾਂ ਜੀਓ ਟੈਗ ਮੈਂ ਖੁਦ ਆਪ ਕਰ ਰਿਹਾ ਜੀ, ਅਤੇ ਹੋਰ ਕੁਛ ਘਰ ਰਹਿੰਦੇ ਨੇ, ਉਹ ਵੀ ਉਹ ਵੀ ਕਰਾਂਗੇ ਜੀ। ਅਤੇ ਫਲੱਸ਼ਾਂ ਦੀ ਗੱਲ ਆ ਤਾਂ ਉਹ ਫਲੱਸ਼ਾਂ ਵੀ ਮੇਰੇ ਪਿੰਡ ਬਣਨ ਵਾਲੀਆਂ ਔਰ ਮੈਂ ਉਹ ਵੀ ਨਾਂ ਜਿਹੜੇ ਦੇ ਦਿੱਤੇ ਆ ਜੀ, ਉਹ ਬਹੁਤ ਜਲਦ ਫਲੱਸ਼ਾਂ ਬਣਾ ਰਹੇ ਅਸੀਂ।
ਇ- ਇੱਕ ਸ਼ੈੱਡਾਂ ਦੇ ਪੈਸੇ ਆਉਂਦੇ ਨੇ, ਕੀ ਉਹ ਕਿਵੇਂ ਆਉਂਦੇ ਨੇ? ਸੈਂਟਰ ਗੌਰਮੈਂਟ ਦਿੰਦੀ ਆ ਜਾਂ ਪੰਜਾਬ ਗੌਰਮੈਂਟ ਰਾਹੀਂ ਆਉਂਦੇ ਨੇ?
ਸ਼ੈੱਡਾਂ ਦੇ ਪੈਸੇ ਮੇਰਾ ਖਿਆਲ ਹੈ ਪੰਜਾਬ ਸਰਕਾਰ ਦਿੰਦੀ ਹੈ।
ਸਰ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ, ਕੀ ਮੈਸੇਜ ਪਿੰਡ ਵਾਲਿਆਂ ਨੂੰ ਦੇਣਾ ਚਾਹੋਗੇ?
ਦੇਖੋ ਜੀ, ਮੈਂ ਧੰਨਵਾਦੀ ਹਾਂ ਆਪਣੇ ਨਗਰ ਦਾ ਜੀ, ਇਹਨਾਂ ਨੇ ਮੈਨੂੰ ਇਹ ਸੇਵਾ ਦਾ ਮੌਕਾ ਦਿੱਤਾ। ਬਾਕੀ ਜਿਹੜਾ ਉਹਨਾਂ ਨੇ ਮੈਨੂੰ ਸੇਵਾ ਦਾ ਮੌਕਾ ਦਿੱਤਾ, ਅਸੀਂ ਉਹਨਾਂ ਦੇ ਖਰੇ ਉਤਰਾਂਗੇ ਪੂਰਾ ਜੀ।
ਇਹ ਹਨ ਸਾਡੇ ਨਾਲ ਸਰਪੰਚ ਸੁਰਜਨ ਸਿੰਘ ਜੀ ਪਿੰਡ ਦਾਬਾਂਵਾਲੀ ਖੁਰਦ ਤੋਂ। ਸੋ ਇਹਨਾਂ ਦਾ ਕਹਿਣਾ ਕਿ ਕਾਫੀ ਪਿੰਡ ਦਾ ਵਿਕਾਸ ਜਿਹੜਾ ਹੋਣ ਵਾਲਾ, ਸੋ ਜਿਵੇਂ ਜਿਵੇਂ ਸਰਕਾਰ ਇਹਨਾਂ ਨੂੰ ਸਹੂਲਤ ਦੇਵੇਗੀ, ਪੈਸਾ ਆਵੇਗਾ, ਉਹ ਲਿਹਾਜ਼ੇ ਦੇ ਨਾਲ ਇਹ ਪਿੰਡ ਦਾ ਵਿਕਾਸ ਜਿਹੜਾ ਕਰਾਉਣਗੇ। ਸੋ ਜਿਵੇਂ ਦੱਸਿਆ ਕਿ ਸਟੇਡੀਅਮ, ਚਾਹੇ ਉਹ ਆਪਣੇ ਡਿਸਪੈਂਸਰੀ ਆ, ਚਾਹੇ ਉਹ ਕੁਝ ਹੋਰ ਅਪਗ੍ਰੇਡ ਹੋਣ ਵਾਲੀ ਹੈ, ਚਾਹੇ ਉਹ ਪਾਰਕਿੰਗ ਹੋ ਗਈ ਬਜ਼ੁਰਗਾਂ ਦੀ, ਚਾਹੇ ਉਹ ਛੱਪੜ ਦਾ ਕੋਈ ਵੀ ਕੰਮ ਜਿਹੜਾ ਵਾ, ਉਹ ਸਮੇਂ ਸਮੇਂ ਦੇ ਹਿਸਾਬ ਨਾਲ ਇਹਨਾਂ ਦੀ ਪੂਰੀ ਕੋਸ਼ਿਸ਼ ਹੋਵੇਗੀ ਕਿ ਉਹਨੂੰ ਜਿਹੜਾ ਇਹ ਪੂਰਾ ਕਰ ਪਾਉਣਗੇ।